ਸੰਸਾਰ ਵਿੱਚ ਕੁਛ ਲੋਕ ਮਨਮੁਖ ਹੁੰਦੇ ਨੇ, ਕੁਛ ਗੁਰਮੁਖ ਹੁੰਦੇ ਨੇ। ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਿਹਾ ਸਮਾਈ, ਤਿੰਨ ਕਿਸਮ ਦੇ ਗੁਰਮੁਖ ਹੁੰਦੇ ਨੇ। ਨਾਦੰ ਕਥਾ ਕੀਰਤਨ, ਵੇਦੰ ਪੜ੍ਹਦੇ ਰਹਿੰਦੇ ਨੇ ਗੁਰੂ ਇਤਿਹਾਸ, ਰਿਹਾ ਸਮਾਈ ਸਿਮਰਨ ਵਿੱਚ ਲੱਗੇ ਰਹਿੰਦੇ ਨੇ। ਇਸੇ ਤਰ੍ਹਾਂ ਹੀ ਮਨਮੁਖ ਲੋਕ, ਇਹਨਾਂ ਦੀਆਂ ਵੀ ਕਿਸਮਾਂ ਹੁੰਦੀਆਂ ਨੇ। ਤੋ ਜਿਹੜਾ ਮਨਮੁਖ ਹੈ, ਔਗਣ ਸੋ ਪ੍ਰਭੂ ਦੂਰ, ਉਹਦਾ ਕੰਮ ਕੀ ਹੈ? ਗਲਤੀਆਂ, ਗੁਨਾਹ, ਪਾਪ, ਜੋ ਗੁਰਮਤਿ ਤੋਂ ਉਲਟ ਹੈ ਉਹ ਕਰਦੇ ਰਹਿਣਾ, ਮਨ ਦੀ ਮਰਜ਼ੀ। ਹੁਕਮ ਕੀ ਹੈ? ਮਨ ਭਾਵੰਦੇ ਰਾਹ ਭੀੜੇ ਅੱਗੇ ਜਾਵਣਾ। ਫਿਰ ਸਾਨੂੰ ਸਮਝ ਨਹੀਂ ਪੈਂਦੀ ਵੀ ਮਨਮੁਖ ਕਿਹਨੂੰ ਕਹਿ ਦਈਏ, ਕੀ ਇਹਦਾ ਹਿਸਾਬ ਕਿਤਾਬ ਹੈ, ਕੌਣ ਹੋ ਸਕਦਾ ਹੈ। ਬਾਣੀ ਵਿੱਚ ਬੜੇ ਪ੍ਰਮਾਣ ਆਉਂਦੇ ਨੇ। ਤੋਂ ਪਹਿਲੀ ਗੱਲ ਰੱਬ ਭੁੱਲ ਜਾਣਾ। ਤਿੰਨ ਗੱਲਾਂ ਹੁੰਦੀਆਂ। ਇੱਕ ਹੈ ਮਨ 'ਚ ਮੈਲ, ਮੈਲ ਇੰਨੀ ਪਈ ਹੋਈ ਹੈ ਜਿਹਨੂੰ ਮਲ ਕਹਿੰਦੇ ਨੇ, ਕਿ ਪਰਮੇਸ਼ਰ ਤਾਂ ਪਤਾ ਨਹੀਂ ਕੋਹਾਂ ਕੋਹ ਦੂਰ ਹੈ। ਦੂਸਰੀ ਹੈ ਵਿਖੇਪਤਾ, ਹਿਲਦੇ ਜੁਲਦੇ ਰਹਿਣਾ। ਤੀਸਰਾ ਵਰਨ, ਮੱਤ ਮਾਰੀ ਹੋਈ, ਜੇ ਪਾਣੀ ਦੇ ਉੱਤੇ ਬੂਰ ਆਇਆ, ਉਹ ਬੂਰ ਦਿਸਦਾ ਕਾਈ ਦਾ, ਪਾਣੀ ਨਜ਼ਰ ਨਹੀਂ ਆਉਂਦਾ, ਇਉਂ ਢੱਕਿਆ ਹੋਇਆ ਸਾਰਾ ਕੁਛ। ਤੋ ਇਸਦਾ ਇਲਾਜ ਚੰਗੇ ਕੰਮ ਕਰਨੇ। ਦੂਸਰਾ ਗੁਰੂ ਦੇ ਧਿਆਨ ਵਿੱਚ ਜੁੜਨਾ, ਉਹਨੂੰ ਉਪਾਸਨਾ ਕਹਿੰਦੇ ਨੇ। ਅੰਤਰੀ ਭਾਵ ਮਹਾਰਾਜ ਦੇ ਚਰਨਾਂ ਵਿੱਚ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਇਸ ਤੋਂ ਅੱਗੇ ਹੁੰਦਾ ਹੈ ਗਿਆਨ, ਸੋਝੀ। ਸਾਰੀ ਦੁਨੀਆ ਦੇ ਗ੍ਰੰਥ ਪੜ੍ਹ ਲਈਏ, ਗਿਆਨ ਨਹੀਂ ਹੁੰਦਾ। ਐ ਸਮਝੋ ਕਿ ਆਪਾਂ 20 ਕਿਤਾਬਾਂ ਪੜ੍ਹ ਲਈਆਂ, ਖੰਡ ਮਿੱਠੀ ਹੁੰਦੀ ਹੈ, ਖੰਡ ਮਿੱਠੀ ਹੁੰਦੀ ਹੈ, ਪਰ ਮੁਖ ਨਹੀਂ ਮਿੱਠਾ ਹੋਏਗਾ, ਥੋੜ੍ਹੀ ਜਿਹੀ ਖਾਧੇ ਹੀ ਹੋਏਗਾ। ਇਸੇ ਤਰ੍ਹਾਂ ਪੜ੍ਹਿਆ ਨਾਹੀ ਭੇਦ ਬੁੱਝੇ ਪਾਵਣਾ। ਪੜ੍ਹਨ ਨਾਲ ਗਿਆਨ ਨਹੀਂ ਹੁੰਦਾ, ਨਾ ਗੱਲਾਂ ਬਾਤਾਂ ਨਾਲ ਹੁੰਦਾ। ਸਿਮਰਨ ਕਰਦੇ ਕਰਦੇ ਇੱਕ ਅੰਦਰ ਛਿਪੀ ਹੋਈ ਸੋਝੀ ਹੈ ਜਿਹੜੀ ਪ੍ਰਗਟ ਹੁੰਦੀ ਹੈ।
ਇੱਕ ਆਤਮਾ ਦਾ ਗਿਆਨ ਹੈ ਜਿਹਦੇ ਬਰਾਬਰ ਹੋਰ ਕੁਛ ਨਹੀਂ, ਉਹਨੂੰ ਗਿਆਨ ਕਹਿੰਦੇ। ਆਤਮਾ ਪਰਮਾਤਮਾ ਇੱਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਜਿੰਨੀ ਦੇਰ ਤੱਕ ਉਹ ਮਿਲਾਪ ਨਹੀਂ ਹੁੰਦਾ, ਬਾਕੀ ਦੇ ਗਿਆਨ ਥੋੜ੍ਹੀ ਦੇਰ ਵਾਸਤੇ ਹੀ ਹਨ। ਉਹ ਗਿਆਨ ਜਿਹੜਾ ਹੈ ਸਦੀਵੀ ਹੈ, ਅਮਰ ਹੈ। ਜਿੱਥੇ ਵੀ ਰੂਹ ਜਾਂਦੀ ਹੈ ਉਹ ਪ੍ਰਕਾਸ਼ ਨਾਲ ਹੈ। ਤਾਂ ਵਿਚਾਰ ਹੋ ਰਹੀ ਸੀ ਮਨਮੁਖ ਬਾਰੇ। ਇੱਕ ਤਾਂ ਨਿਗੁਰਾ ਰਹਿਣਾ ਪਸੰਦ ਕਰਦਾ, ਦੂਸਰਾ ਉਹਨਾਂ ਲੋਕਾਂ ਵੱਲ ਦੇਖਦਾ ਹੈ ਜਿਹੜੇ ਫੇਲ ਹੋ ਚੁੱਕੇ ਨੇ। ਫਲਾਣਾ ਅੰਮ੍ਰਿਤ ਛਕ ਕੇ ਤੋੜ ਦਿੱਤਾ, ਮੈਂ ਉਹਦੇ ਨਾਲੋਂ ਚੰਗਾ ਛਕਿਆ ਹੀ ਨਹੀਂ। ਇਉਂ ਆਪਣੇ ਆਪ ਨੂੰ ਸਮਝਾਉਣ ਵਾਸਤੇ ਬੜੀ ਚਲਾਕੀ। ਜਾਂ ਕੋਈ ਗਲਤੀ ਕਰਦਾ ਹੈ ਉਹਦੇ ਵੱਲ ਦੇਖ ਲੈਣਾ, ਦੇਖੋ ਨਾ ਉਹਨੇ ਐਂ ਕੀਤਾ, ਜਿਹਨੇ ਕੀਤਾ ਉਹ ਉਹਦਾ ਫਲ ਉਹਨੂੰ ਮਿਲਦਾ, ਗੁਰੂ ਸਜ਼ਾ ਦਿੰਦਾ। ਜਿਹੜੇ ਸਿੱਖ ਨੂੰ ਸਜ਼ਾ ਧਰਮ ਰਾਜਾ ਨਹੀਂ ਦਿੰਦਾ, ਮਤਲਬ ਭੁਲੇਖੇ ਜੀ ਵੀ ਧਰਮ ਰਾਜਾ ਦੇ ਜਾਵਾਂਗੇ ਜੀ। ਸਿੱਖ ਨੂੰ ਸਜ਼ਾ ਗੁਰੂ ਦਿੰਦਾ, ਗੁਰੂ ਦਾ ਬੜਾ ਵੱਡਾ ਪਸਾਰਾ। ਜੇ ਕੋਈ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਪਾਵੈ ਮੁਕਤ ਨਾ ਹੋਰ ਤਾਂ ਕੋਈ, ਪੁੱਛੋ ਬਿਬੇਕੀਆਂ ਜਾਏ। ਅਨੇਕ ਜੂਨੀ ਭਰਮਾਵੈ, ਜੂਨਾਂ ਵਿੱਚ ਸੁੱਟ ਦਿੰਦਾ, ਤੁਰਿਆ ਫਿਰ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰ ਸ਼ਬਦ ਸੁਣਾਏ, ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਮੂਲਾ ਗਿਆ ਹੀ ਸੀ ਜੂਨਾਂ 'ਚ, ਹਾਲਾਂਕਿ 2 ਸਾਲ ਗੁਰੂ ਨਾਨਕ ਜੀ ਦੇ ਨਾਲ ਰਿਹਾ, ਪਰ ਆਖੇ ਨਹੀਂ ਲੱਗਿਆ। ਜਿਵੇਂ ਰਾਜੇ ਜਨਕ ਸੀ, ਉਹਦਾ ਵਜ਼ੀਰ ਉਹ ਪੁੱਛਦਾ ਹੈ ਕਿਸੇ ਤਪਸਵੀ ਨੂੰ, ਮੈਂ ਜਨਮ ਸਫਲਾ ਕਰਨਾ ਕੀ ਕਰਾਂ? ਕਹਿੰਦੇ ਪਾਣੀ ਵਿੱਚ ਖੜ੍ਹ ਕੇ ਤਪੱਸਿਆ ਕਰ। ਪਰ ਜਿਨ੍ਹਾਂ ਦੁਨੀਆ ਤਾਰੀ, ਰਾਜੇ ਜਨਕ ਨੂੰ ਹੀ ਪੁੱਛ ਲੈ। ਫਿਰ ਮੱਛੀ ਬਣਨਾ ਪਿਆ। ਇਸੇ ਤਰ੍ਹਾਂ ਹੀ ਮੂਲੇ ਨਾਲ ਹੋਈ ਰਿਹਾ ਗੁਰੂ ਨਾਨਕ ਜੀ ਦੇ ਨਾਲ, ਸਲਾਹ ਘਰ ਦੀ ਨੂੰ ਪੁੱਛਦਾ, ਮਰਦਾਨਾ ਆਇਆ, ਜਾਵਾਂ ਕਿ ਨਾ ਜਾਵਾਂ? ਕਹਿੰਦੀ ਬਿਲਕੁਲ ਨਹੀਂ ਜਾਣਾ। ਫਿਰ 84 ਚ ਪਿਆ, ਫਿਰ ਘਰ ਦੀ ਨੇ ਕੱਢਿਆ ਤੇ ਨਹੀਂ, ਗੁਰੂ ਨੇ ਹੀ ਕੱਢਿਆ। ਤੋ ਸਿੱਖ ਦਾ ਫਰਜ਼ ਹੈ ਗੁਰੂ ਨੂੰ ਸਲਾਹ ਪੁੱਛੋ, ਹੁਕਮਨਾਮਾ ਲਓ ਗੁਰਦੁਆਰੇ ਜਾ ਕੇ ਕਿ ਮਹਾਰਾਜ ਮੈਂ ਕੀ ਕਰਾਂ। ਗੁਰ ਕਹੇ ਸੋ ਕਾਰ ਕਮਾਓ। ਸਲਾਹ ਉਹਨਾਂ ਦੀ ਲੈਣੀ ਜਿਹੜੇ ਲੋਕ ਫੇਲ ਹੋ ਚੁੱਕੇ ਨੇ। ਤੋ ਮਨਮੁਖ ਦੀ ਸਲਾਹ ਤਾਂ ਡੋਬ ਕੇ ਰੱਖ ਦਿੰਦੀ ਹੈ। ਚੰਗੀ ਸਲਾਹ ਜਿਹੜੀ ਹੈ ਉਹ ਚੰਗੇ ਪਾਸੇ।
ਚੰਗੀ ਸੰਗਤ ਚੰਗੇ ਪਾਸੇ ਪ੍ਰੇਰਦੀ ਹੈ। ਉੱਤਮ ਸੰਗਤ ਸਾਰ ਫਲ, ਵੇਦ ਵਿੱਚ ਲਿਖਿਆ। ਸੰਗਤ ਜਿਹੜੀ ਹੈ ਇੱਕ ਸ਼੍ਰੋਮਣੀ ਉੱਤਮ ਫਲ ਹੈ। ਭਵਰ ਭੂੰਡ ਕੇ ਸੰਗ, ਹਰ ਕੇ ਔਰ ਹਰ ਮਿਲੇ ਤਲੇ ਪਖਾਲੇ ਗੰਗ। ਚੰਗੀ ਸੰਗਤ ਕਰਕੇ ਭੂੰਡ ਵੀ ਸ਼ਿਵ ਜੀ ਦੇ ਦਰਸ਼ਨ ਕਰ ਸਕਦਾ ਹੈ। ਤੋ ਸੰਗਤ ਕੁਸੰਗਤ, ਮਾੜੇ ਪਾਸੇ ਜਾਣ ਵਾਲੀ ਕੁਸੰਗਤ, ਚੰਗੇ ਪਾਸੇ ਜਾਣ ਵਾਲੀ ਸੰਗਤ। ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ, ਜੈ ਜੈ ਵੀ। ਤੋ ਮਨਮੁਖ ਜਿਹੜਾ ਹੈ ਉਹ ਆਪਣੇ ਹਿਸਾਬ ਨਾਲ ਚੱਲਦਾ ਹੈ। ਪਾਪ ਬੁਰਾ ਪਾਪੀ ਕੋ ਪਿਆਰਾ, ਉਹਨੂੰ ਚੰਗਾ ਲੱਗਦਾ ਕਰੀ ਜਾਂਦਾ। ਪਾਪੇ ਲੰਦੇ ਪਾਪ ਪਸਾਰਾ, ਪਰ ਹਰ ਪਾਪ ਪਛਾਣੇ ਆਪ। ਫਿਰ ਆਪਾਂ ਦੇਖਦੇ ਹਾਂ ਵੀ ਇਹ ਗਲਤੀਆਂ ਕਿਹੋ ਜਿਹੇ ਲੋਕ ਕਰਦੇ ਹਨ, ਕੀ ਉਹਨਾਂ ਦੇ ਲੱਛਣ ਹਨ, ਕਿਵੇਂ ਹੋ ਸਕਦਾ ਹੈ। ਇੱਕ ਵਾਰੀ ਦੀ ਗੱਲ, ਦਸਵੇਂ ਮਹਾਰਾਜ ਜੀ ਦੇ ਪਾਸ ਕੁਛ ਅਮੀਰ ਜ਼ਿਆਦੇ ਲੋਕ ਮਰਾਸੀ ਆਉਂਦੇ ਹੀ ਹੁੰਦੇ ਗੁਰੂ ਘਰ। ਉਹ ਕਹਿੰਦੇ, ਸੱਚੇ ਪਾਤਸ਼ਾਹ ਜੇ ਹੁਕਮ ਹੋਵੇ ਤਾਂ ਜਿਹੜੇ ਮਸੰਦ ਨੇ ਇਹਨਾਂ ਦੀ ਨਕਲ ਲਾ ਕੇ ਦੱਸੀਏ ਕੀ ਕਰਦੇ ਨੇ। ਗੁਰੂ ਜੀ ਕਹਿੰਦੇ ਹਾਂ ਭਾਈ। ਤੋ 8 ਕੁ ਦਿਨ ਦਾ ਟਾਈਮ ਲੈ ਲਿਆ। ਉਹ ਜਿਹੇ ਕੱਪੜੇ, ਉਹ ਜਿਹਾ ਸਾਰਾ ਉਹ ਡਰਾਮਾ ਬਣਾ ਹੀ ਲੈਂਦੇ ਨੇ ਲੋਕ, ਨਕਲ ਜੋ ਲਾਉਣੀ ਸੀ। ਆ ਗਏ। ਤੋ ਚਿੱਤੋ ਮਸੰਦ ਵਰਗਾ ਕਿਸੇ ਦੇ ਘਰ ਜਾਂਦਾ, ਘੋੜੀ ਹੈ ਨਾਲ, ਬੀਬੀ ਹੈ, ਸ਼ਰਾਬ ਵੀ ਹੈ, ਮਾਸ ਵੀ ਖਾਂਦਾ ਹੈ। ਲਿਆ ਬਈ ਸਿੱਖਾ ਗੁਰੂ ਦਕਸ਼ਣਾ। ਉਹ ਕਹਿੰਦਾ ਵੀ ਘਰ ਤਾਂ ਕੁਛ ਹੈ ਨਹੀਂ, ਨਹੀਂ ਤਾਂ ਸਰਾਪ ਦਿਆਂਗੇ ਫਿਰ, ਕੁਛ ਕਰ ਅੱਛਾ ਚੰਗਾ ਭੋਜਨ ਵੀ ਤਿਆਰ ਕਰ, ਅੱਛੇ ਅੱਛੇ ਚੌਲ, ਮਾਸ, ਸ਼ਰਾਬ ਵੀ ਲਿਆ ਔਰ ਸੋਨਾ ਵੀ ਲਿਆ, ਕੰਨਿਆ ਦੀ ਮਜ਼ਦੂਰੀ ਗਹਿਣੇ ਪਾਈ। ਆ ਆ ਦਿਨ ਸਿੱਖੀ ਤੋਂ ਖਾਰਜ ਕਰਾਂਗੇ। ਘਰ ਦੇ ਕੱਪੜੇ ਗਹਿਣੇ ਪਾਏ, ਆ ਲੈ ਲਓ, ਤਾਂ ਗਰੀਬ ਆ, ਸਿੱਖੀ ਤੋਂ ਖਾਰਜ ਨਾ ਕਰਿਓ।